ਮੈਂ ਸਾਰੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਇਹ ਉਹ ਪੌੜੀਆਂ ਵਾ ਜਿਨ੍ਹਾਂ ਪੌੜੀਆਂ ਨੂੰ ਅੱਜ ਮੈਂ ਨਤਮਸਤਕ ਹੋਇਆ ਵਾਂ, ਕਿਉਂਕਿ ਇਹਨਾਂ ਪੌੜੀਆਂ ਤੇ ਹੀ ਅਸੀਂ ਇੱਕ ਦਫ਼ਤਰ ਦਾ ਜਿਹੜਾ ਵਾ ਆਹ ਸਾਡੇ ਜਿੱਥੇ ਮੈਂ ਹੁਣ ਅੰਦਰ ਜਾ ਰਿਹਾ, ਉਸ ਦਫ਼ਤਰ ਦੇ ਵਿੱਚ ਦਫ਼ਤਰ ਖੋਲ੍ਹਿਆ ਸੀ। ਛੋਟਾ ਜਿਹਾ ਸਾਡਾ ਦਫ਼ਤਰ ਹੁੰਦਾ ਸੀ। ਅੱਜ ਉਸ ਦਫ਼ਤਰ ਦੇ ਭਾਗ ਲੱਗੇ ਆ ਕਿ ਪੰਜਾਬ ਦੇ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਕਰਨ ਦਾ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਵਾ। ਔਰ ਅੱਜ ਮੁਲਾਜ਼ਮਾਂ ਨੇ ਬੜੇ ਵੱਡੇ ਪੱਧਰ ਤੇ ਇੱਥੇ ਜਿਹੜਾ ਮਾਨ ਸਨਮਾਨ ਜਿਹੜਾ ਵਾ ਉਹ ਰੱਖਿਆ ਸੀ। ਮੈਂ ਹਮੇਸ਼ਾ ਇਹਨਾਂ ਦੇ ਲਈ ਲੜਿਆ ਵਾਂ ਔਰ ਹਮੇਸ਼ਾ ਅੱਗੇ ਤੋਂ ਵੀ ਸੰਘਰਸ਼ਾਲੀ ਲੜਦਾ ਰਵਾਂਗਾ। ਮੁਸ਼ਕਲਾਂ ਬਹੁਤ ਆ। ਮੈਂ 45 ਸਾਲ ਹੋ ਗਏ ਮੈਨੂੰ ਇਹਨਾਂ ਦੇ ਵਿੱਚ ਹੀ ਵਿਚਰਿਆ ਵਾਂ, ਚਾਹੇ ਉਹ ਧਾਰਮਿਕ ਆ, ਸਮਾਜਿਕ ਆ, ਮਾਨ ਸਨਮਾਨ ਦੀ ਆ, ਮੁਲਾਜ਼ਮਾਂ ਦੀ ਆ, ਹੋਰ ਸਟੂਡੈਂਟਸ ਦੀ ਆ, ਸਾਡੀਆਂ ਬਹੁਤ ਸਾਰੀਆਂ ਮਾਵਾਂ ਭੈਣਾਂ ਵਾ, ਉਹਨਾਂ ਦੇ ਮਾਨ ਸਨਮਾਨ ਦੀ ਬੜੀ ਲੜਾਈ ਰਹਿੰਦੀ ਆ, ਨੌਜਵਾਨਾਂ ਦੀ ਬੜੀ ਲੜਾਈ ਰਹਿੰਦੀ ਆ, ਤਸ਼ੱਦਦ ਬੜਾ ਹੁੰਦਾ ਵਾ। ਉਹ ਸਾਰਿਆਂ ਦੇ ਖਿਲਾਫ ਵਿਜੇ ਦਾਨਵ ਹਮੇਸ਼ਾ ਜਿਹੜਾ ਵਾ ਪਹਿਲਾਂ ਵੀ ਡਟ ਕੇ ਰਿਹਾ ਔਰ ਅੱਗੇ ਤੋਂ ਵੀ ਡਟ ਕੇ ਰਹੂਗਾ। ਹਾਂ, ਓਵਰ ਏਜ ਦਾ ਮੈਂ ਤੁਹਾਨੂੰ ਕਹਿ ਰਿਹਾ ਜੀ, ਓਵਰ ਏਜ ਵਾਲਾ ਮਾਮਲਾ ਜਿਹੜਾ ਵਾ, ਮੈਂ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਪ੍ਰਗਟ ਦਿਵਸ 7 ਅਕਤੂਬਰ ਨੂੰ ਆ ਰਿਹਾ ਵਾ, ਔਰ ਮੈਂ ਉਮੀਦ ਕਰਦਾ ਕਿ ਉਸ ਤੋਂ ਪਹਿਲਾਂ ਪਹਿਲਾਂ ਨਿਯੁਕਤੀ ਪੱਤਰ ਜਿਹੜੇ ਨੇ ਉਹ ਸਾਰੇ ਇਹਨਾਂ ਦੇ ਕੋਲ ਹੋਣਗੇ।
ਮੇਰਾ ਨਾਮ ਹੈ ਨੇਹਾ ਚਨਾਲੀਆ। ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਤੋਂ ਜ਼ਿਲ੍ਹਾ ਪ੍ਰਧਾਨ, ਵਾਰਡ ਨੰਬਰ 30 ਤੋਂ।
ਕੀ ਕਹਿਣਾ ਚਾਹੋਗੇ, ਅੱਜ ਦਾਨਵ ਸਾਹਿਬ ਦੀ ਖੁਸ਼ੀ ਦੇ ਵਿੱਚ ਤੁਹਾਨੂੰ ਸਨਮਾਨ ਵੀ ਕੀਤਾ ਜਾ ਰਿਹਾ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਸੀਐਮ ਸਾਹਿਬ ਦਾ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਦਾਨਵ ਸਾਹਿਬ ਜੀ ਨੂੰ ਚੇਅਰਮੈਨੀ ਦਿੱਤੀ ਹੈ ਔਰ ਸਾਡੇ ਦਲਿਤ ਸਮਾਜ ਜੋ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਅਸੀਂ ਬਹੁਤ ਖੁਸ਼ ਹੈਗੇ ਹਾਂ।
ਕਿੱਦਾਂ ਦੇ ਕੰਮ ਕਰ ਚੁੱਕੇ ਦਾਨਵ?
ਦਾਨਵ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ ਔਰ ਬਹੁਤ ਜਲਦੀ ਸੁਣਵਾਈ ਕਰਦੇ ਆ, ਬਿਲਕੁਲ ਮੁਸ਼ਕਿਲਾਂ ਦਾ ਹੱਲ ਕਰ ਦਿੰਦੇ ਇੱਕ ਫੋਨ 'ਤੇ, ਔਰ ਸਾਨੂੰ ਪੂਰੀ ਉਮੀਦ ਆ ਅੱਗੇ ਜਾ ਕੇ ਵੀ ਉਹ ਇੱਦਾਂ ਹੀ ਕੰਮ ਕਰਨਗੇ।
ਕਿੱਦਾਂ ਦੀ ਖੁਸ਼ੀ ਹੈ, ਢੋਲ ਵੱਜ ਰਹੇ ਆ, ਸਨਮਾਨ ਹੋ ਰਿਹਾ ਜਗ੍ਹਾ ਜਗ੍ਹਾ, ਕਿੱਦਾਂ ਦੀ ਲਹਿਰ ਹੈ ਭਾਈਚਾਰੇ?
ਹਾਂਜੀ। ਬਹੁਤ ਵਧੀਆ, ਪੂਰੇ ਪੰਜਾਬ ਦੇ ਵਿੱਚ ਇੰਨਾ ਕੁ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਵਾ ਕਿ ਸੀਐਮ ਸਾਹਿਬ ਦਾ ਔਰ ਮਾਨ ਸਰਕਾਰ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਸਾਡੇ ਦਾਨਵ ਸਾਹਿਬ ਜੀ ਨੂੰ ਚੁਣਿਆ ਵਾ, ਉਹਨਾਂ ਨੇ ਬਹੁਤ ਵਧੀਆ ਕੀਤਾ ਵਾ ਅਤੇ ਦਾਨਵ ਸਾਹਿਬ ਵੱਲੋਂ ਸਾਨੂੰ ਪੂਰੇ ਪੰਜਾਬ ਨੂੰ ਬਹੁਤ ਖੁਸ਼ੀ ਹੈ। ਬੱਚਾ ਬੱਚਾ ਸਾਡਾ ਖੁਸ਼ ਹੈਗਾ ਕਿ ਇੱਕ ਦਾਨਵ ਸਾਹਿਬ ਸਾਡੇ ਜੋ ਕਿ 56 ਦਿਨ ਪਹਿਲਾਂ ਮਤਲਬ ਕਿ ਪੱਕੇ ਕਰਾਏ ਉਹਨਾਂ ਨੇ, ਹਰ ਗੱਲ ਦੀ ਸੁਣਵਾਈ ਕਰਦੇ ਆ, ਕੋਈ ਵੀ ਪ੍ਰੋਬਲਮ ਹੋਵੇ ਹਰ ਮੁਸ਼ਕਿਲ ਦਾ ਹੱਲ ਮਿੰਟੋ ਮਿੰਟ ਕਰਦੇ ਨੇ।
ਕਿੱਦਾਂ ਦੀ ਅੱਜ ਸਨਮਾਨ ਵੀ ਕੀਤਾ ਗਿਆ, ਕਿੱਦਾਂ ਲੱਗਦਾ?
ਬਹੁਤ ਵਧੀਆ ਜੀ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ, ਉਹਨਾਂ ਨੂੰ ਵਧਾਈਆਂ ਦਿੱਤੀਆਂ, ਮੂੰਹ ਮਿੱਠਾ ਕਰਵਾਇਆ ਉਹਨਾਂ ਨੂੰ, ਬਹੁਤ ਵਧੀਆ ਲੱਗਿਆ ਸਾਨੂੰ।
ਲੋਕਾਂ ਨੂੰ ਕੀ ਅਪੀਲ ਕਰੋਗੇ, ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਦਲਿਤ ਸਮਾਜ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਅੱਛੇ ਬੰਦੇ ਆ, ਪ੍ਰਧਾਨ ਜੀ ਆ, ਸਾਡੇ ਚੇਅਰਮੈਨ ਸਾਹਿਬ ਹੈਗੇ ਨੇ, ਬਹੁਤ ਅੱਛੇ ਆ ਔਰ ਉਹਨਾਂ ਦੀ ਅੱਛੀ ਸੋਚ ਹੈਗੀ ਆ ਔਰ ਉਹ ਹਰ ਦੁੱਖ ਸੁੱਖ 'ਚ ਸਾਥ ਦਿੰਦੇ ਆ, ਨਿੱਕੀ ਨਿੱਕੀ ਗੱਲ ਦਾ ਵੀ ਮੁਸ਼ਕਿਲਾਂ ਦਾ ਹੱਲ ਕੱਢਦੇ ਆ।